ਆ ਨਿਕਲ ਜਾਣੀ ਆ ਚਲੋ ਇਹ ਹੀ ਚਲੋ ਆ ਜੋ ਇਹਨਾਂ ਫੜਾ ਦੇ ਕਿਸੇ ਨੂੰ ਖਤਰਾ ਹੋ ਗਿਆ ਚੱਪਲਾ ਗੱਡੀ ਵਿੱਚ ਛੱਡ ਦੇ ਇਹ ਲੈ ਉਹ ਸਾਰੇ ਬੰਦੇ ਬੰਦੇ ਵੀ ਰ ਆ ਫੜੀ ਲੈ ਬੰਦੇ ਵੀ ਰ ਆ ਫੜੀ ਲੈ ਚਲੋ ਹੁਣ ਰੁਕੇ ਰਹਿ ਚਲੋ ਚਲੋ ਯਾਰ ਜਾਣ ਦੋ ਹਾਂ ਕੋਈ ਕੋਈ ਦੇਖੇ ਪਾਣੀ ਪਾਣੀ ਮਾਲੂ ਪਾਣੀ ਬੱਧੂ ਬੱਦੀ ਉੱਥੇ ਫੱਡੀ ਫੱਦੀ ਹੈ ਚਲ ਮਾਸ਼ਾਅੱਲ ਨਾਇਕ ਉਹ ਸਾਢੇ 7 ਵਜੇ ਗੱਡੀ ਲੈ ਕੇ ਸਾਈਕਲੋਸ ਆਪਣੇ ਸਾਡੀਆਂ ਉੱਥੇ ਪੈਣਾ ਉੱਥੇ ਤੋਂ ਆ ਰਿਹਾ ਜੀ ਤੇ ਪਾਣੀ ਚ ਗੱਡੀ ਨਦੀ ਚ ਪਾਣੀ ਆ ਗਿਆ ਬੱਦ ਥੋੜਾ ਜਿਹਾ ਇਹਨਾਂ ਗੱਡੀ ਬਾੜ ਦੀ ਵਿੱਚ ਗੱਡੀ ਬੰਦ ਹੋ ਗਈ ਫਿਰ ਫੋਨ ਵੀ ਚੱਲਦਾ ਰਿਹਾ ਮਤਲਬ ਬੰਦਿਆਂ ਨੂੰ ਗੱਡੀ ਦੇ ਵਿੱਚ ਤਕਰੀਬਨ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਇਹਦਾ ਗੱਡੀ ਜਾਨ ਬੰਦੇ ਬੰਦੇ ਪਹੁੰਚੇ ਮੁਰਕੇ ਦਾ ਗੱਡੀ ਦਿਖੀ ਨਹੀਂ ਹੈਗੀ ਕਿੰਨੀ ਕ ਦੂਰ ਤੋਂ ਜਾ ਕੇ ਲੱਗੀ ਗੱਡੀ ਅੱਧਾ ਕਿਲੋਮੀਟਰ ਲਾਂਗੇ ਦੀ ਜਿੱਤੇ ਇੱਥੇ ਦਾ ਰਹਿਣ ਵਾਲਾ ਸੀ ਅੰਮ੍ਰਿਤਕੋ ਜਿਵੇਂ ਲੱਖ ਵੀ ਪਰ ਗੱਡੀ ਦੇਤੇ ਦੇ ਵਿੱਚ ਫਸ ਗਈ ਕੀ ਹੋਇਆ ਪਾਣੀ ਬੰਦੇ ਹੋਗੇ ਤੇ ਜੇ ਪਾਣੀ ਵਿੱਚ ਮਤਲ ਜਾ ਕੇ ਗੱਡੀ ਕੱਢਣੇ ਲੱਗਿਆ ਤਾਂ ਵੀ ਪਾਣੀ ਥੋੜਾ ਹੈ ਗੱਡੀ ਬੰਦ ਹੋ ਗਈ ਲੋਕ ਲੋਕ ਲਾਗੇ ਨਾ ਕੋਈ ਟਾਕੀ ਖੁੱਲੀ ਨਾ ਸ਼ੀਸ਼ਾ ਖੋਲਿਆ ਕੋਈ ਕੋਸ਼ਿਸ਼ ਕਰਦਾ ਰਿਹਾ ਫੋਨ ਵੀ ਕਰਦਾ ਰਿਹਾ 10 ਮਿੰਟ ਤੱਕ ਫੋਨ ਵੀ ਚੱਲਦਾ ਰਿਹਾ ਜਾਂ ਗੱਡੀ ਤੈਰਦੀ ਵੀ ਗਈ ਹੈ 50 ਫੁੱਟ ਤਪੁਰ ਉੱਪਰ ਉੱਪਰ ਫੇਰ ਵੀ ਫੋਨ ਕਰਦਾ ਰਿਹਾ ਵੀ ਏਕੜਾ ਏਕੜਾ ਗੱਡੀ ਹਣ ਗਿਰ ਗਈ ਜੀ। ਔਰ ਕਿਤੇ 6 ਬੰਦੇ ਜਿਹੜੇ ਉਹ ਗੱਲ ਭੱਜ ਕੇ ਸਾਈਡਾਂ ਪਰ ਗਏ ਵੀ ਚੱਕੀ ਆ ਨਾਲ। ਪਰ ਕੋਈ ਫੇਰ ਮੁੜ ਕੇ ਗੱਡੀ ਦੇ ਹਾਥਾ ਦੁੱਬੇ ਗਈ। ਕੀ ਭਰ ਭਰਿਆ ਮੰਗਦੇ ਆ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਮੰਗਦੇ ਆਂ ਕਿ ਜੇ ਉੱਥੇ ਪ੍ਰਸ਼ਾਸਨ ਕੋਲ ਤਾਂ ਜੀ ਅਸੀਂ ਮੰਗਦੇ ਆਂ ਵੀ ਚਲੋ ਹੁਣ ਸਾੜਿਆ ਦਾ ਜਿਹੜਾ ਕੁਝ ਹੋ ਗਿਆ ਹੋ ਗਿਆ ਵੀ ਬਾਕੀ ਕਿਸੇ ਦਾ ਨਾਮ ਹੋਵੇ ਉੱਥੇ ਜਾਂ ਕੋਈ ਪੂਲੀ ਜਾਂ ਪੁਲ ਜਾਂ ਕੋਈ ਵੀ ਹਜਾ ਕੁਝ ਗਾੜ ਲਾਉਣਾ ਚਾਹੀਦਾ ਉਹਨਾਂ ਨੂੰ। ਕਿ ਕਿਤੇ ਹੋਰ ਦਾ ਨੁਕਸਾਨ ਨਾ ਹੋਵੇ ਠੀਕ ਪ੍ਰਸ਼ਾਸਨ ਨੂੰ ਵੀ ਦੇਖੋ ਸਾਡਾ ਜਿਹੜਾ ਪਿੰਡ ਸੈਂਫਲਪੁਰ ਹੈ ਤੇ ਦੋ ਨਦੀਆਂ ਦੇ ਵਿਚਾਲੇ ਹੈ ਜੀ ਤੇ ਦੋ ਇਹ ਨਦੀਆਂ ਤੇ ਪੁਲ ਨਹੀਂ ਹੈ ਜੀ ਸਾਡਾ ਕੋਈ ਰਿਸ਼ਤੇਦਾਰ ਅਣਜਾਣ ਵਿਅਕਤੀ ਆਉਂਦਾ ਉਹ ਇਹ ਬੰਦੇ ਨੇ ਜਾਣ ਕੇ ਗੱਡੀ ਤਾਂ ਨਹੀਂ ਵਾੜੀ ਜੀ ਆਪਣੀਆਂ ਭੈਣਾਂ ਨੂੰ ਮਿਲਣ ਆਇਆਤਾ ਜੀ ਤੇ نیچے بارش ਹੋਈ ਨਹੀਂ ਉੱਪਰ بارش ਹੋਣ ਵਾਰ ਕੇ ਨਦੀ ਆ ਗਈ ਜੀ ਉਹ ਆਪਣਾ ਉਸੇ ਸੁਭਾਅ ਦੇ ਨਾਲ ਗੱਡੀ ਲੈ ਕੇ ਜਾ ਰਿਹਾ ਤੇ ਉਹਦੀ ਗੱਡੀ ਇੱਕ ਲਾਟ ਪਾਣੀ ਥੋੜੀ ਜਗਾ ਮ ਇਕੱਠਾਤਾ ਜੀ ਪਾਣੀ ਉਹਦੇ ਅਰੇ ਗੱਡੀ ਉਹਦੀ ਵਿੱਚ ਵੜ ਗਈ ਜੀ ਗੱਡੀ ਉਹਦੀ ਹੜ ਗਈ ਜੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਸਾਡੀਆਂ ਨਦੀਆਂ ਤੇ ਵੀ ਕਿੰਨੀ ਦੀ ਪੁਲ ਲਾਇਆ ਜਾਵੇ ਸਾਡਾ ਪਿੰਡ ਦੋਨਾਂ ਨੇ ਵਿਚਾਲੇ ਹੈ ਜੀ ਰੋਪੜ ਨੂੰ ਜਾਈਏ ਤਾਂ ਵੀ ਨਦੀ ਆਉਂਦੀ ਹੈ ਜੀ ਹੋબી ਨਦੀ ਰਸਤਾ ਬੰਦ ਹੁੰਦਾ ਇੱਧਰ ਨੂੰ ਆਈਏ ਤਾਂ ਵੀ ਨਦੀ ਬੰਦ ਹੈ ਜੀ ਵੀ ਇਹ ਤਾਂ ਜੋ ਘਟਨਾ ਮਰਦ ਪਾ ਵੀ ਵਾਪਰ ਗਈ ਅੱਗੇ ਵਾਸਤੇ ਕਿਸੇ ਡਾਕੀ ਜਾਂ ਨੁਕਸਾਨ ਨਾ ਹੋ ਸਕੇ ਜੀ ਪ੍ਰਸ਼ਾਸਨ ਤੁਸੀਂ ਮੰਗ ਕਰਦੇ ਵੀ ਸਾਡੀ ਕਿਉਂ ਨਦੀ ਦੇ ਪੁਲ ਲਾਇਆ ਜਾਵੇ ਕਿਸੇ ਰਿਸ਼ਤੇਦਾਰ ਬਾਹਰ ਤੋਂ ਆਉਂਦਾ ਜਿਹਨੂੰ ਨਹੀਂ ਪਤਾ ਹੁੰਦਾ ਜੀ ਅਣਜਾਣ ਵਿਅਕਤੀ ਨੇ ਵੀ ਪਾਣੀ ਕਿੰਨਾ ਹੈ ਕਿੰਨਾ ਨਹੀਂ ਇਹ ਗੱਲ ਹੈ ਜੀ ਠੀਕ ਬਾਕੀ ਜੀ ਧੰਨਵਾਦ ਹੋਵਾਂਗੇ ਜੀ ਸਰਕਾਰ ਦੇ ਸਾਡੀਆਂ ਮੰਗਨ ਪੂਰੀ ਕੀਤਾ ਜਾਵੇ ਕਰੀਬ ਪੌਣੇ 10 ਵਜੇ ਭਜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ 112 ਹੈਲਪਲਾਈਨ ਤੋਂ ਕਿ ਨਵੀਂ ਆਪਣੇ ਸੈਕਲਪੁਰ ਪਿੰਡ ਲੱਗੇ ਕਿ ਸੂਰਜ ਸਿੰਘ ਬੰਦਰ ਸਮੇਤਕਾਰ ਰੁੜ ਗਿਆ ਤੇ ਮੌਕੇ ਤੇ ਕੁਝ ਤੇ ਕਾਫੀ ਲੋਕ ਇਕੱਠੇ ਹੋਏ ਸੀਗੇ ਸਿਵਲ ਪ੍ਰਸ਼ਾਸਨ ਐਸ.ਡੀ.ਐਮ ਸਾਹਿਬ ਐਕਸ਼ਨ ਮੈਨੇ ਉਹਨਾਂ ਦੇ ਸਟਾਫ ਆਏ ਹੋਏ ਸੀਗੇ ਫਿਰ ਗੋਤਾਖੋਰ ਮਂਗਾਏ ਕਰੀਬ ਉੱਥੋਂ 1 ਕਿਲੋ 1.5 ਕਿਲੋਮੀਟਰ ਥੱਲੇ ਜਾ ਕੇ ਗੱਡੀ ਫਸੀ ਹੋਈ ਸੀ ਤੇ ਜਿਹੜਾ ਸੂਰਜ ਸਿੰਘ ਸੀਗਾ ਇਹ ਮ੍ਰਿਤਕ ਪਾਇਆ ਗਿਆ ਕਿਹੜੇ ਪਿੰਡ ਤੋਂ ਰਿਲੇਟਡ ਹੈ ਜੀ ਸэр ਇਹ ਲਕਸ਼ਮੀਪੁਰ